Ik onkar, ik onkar, ik onkar, ਇੱਕ ਉਹ ਕੁਛ ਕਰ ਰਹੇ, ਖੁੱਲੇ ਚ ਕਰ ਰਹੇ ਆ। ਖੁੱਲਾ ਫਿਰ ਮਤਲਬ ਕੀ ਹੁੰਦਾ? ਨਾਮ ਖੁੱਲਾ ਹੋ ਜਾਂਦਾ, ਸਾਰਾ ਕੁਝ ਖੁੱਲ ਜਾਂਦਾ ਤੁਹਾਡੇ ਅੱਗੇ, ਜੋ ਵੀ ਚੀਜ਼ ਆ ਉਹ ਖੁੱਲਣੀ ਸ਼ੁਰੂ ਹੋ ਜਾਂਦੀ ਨਾ। ਜਿਵੇਂ ਨਾਭ ਤੁਹਾਡੀ ਖੁੱਲੇਗੀ, ਮਸਤਕ ਦਾ ਜਿਹੜਾ ਅੰਦਰ ਦਾ ਜਿਹੜਾ ਸਾਰਾ ਉਹ ਹੈਗਾ ਵਾ ਚੱਕਰ, ਉਹ ਸਾਰਾ ਖੁੱਲਣਾ ਸ਼ੁਰੂ ਹੋ ਜਾਏਗਾ। ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਏਗਾ, ਹਾਂ ਸਾਡੇ ਕੋਲ ਸ਼ਹੀਦ ਸਿੰਘਾਂ ਦਾ ਪਹਿਰਾ ਹੋਣਾ ਸ਼ੁਰੂ ਹੋ ਜਾਏਗਾ, ਉਹਨਾਂ ਦੀ ਵਾਈਬ ਆਉਣੀ ਸ਼ੁਰੂ ਹੋ ਜਾਏਗੀ, ਤੁਹਾਨੂੰ ਵਾਈਬ੍ਰੇਸ਼ਨ ਮਹਿਸੂਸ ਹੋਏਗੀ ਮਹਿਸੂਸ ਹੋਏਗੀ ਸਰੀਰ ਦੇ ਵਿੱਚ, ਨਾਲ ਦੇ ਨਾਲ ਤੁਹਾਡੀ ਊਰਜਾ ਪ੍ਰਗਟ ਹੋਣਗੀਆਂ। ਇੱਕ ਗੱਲ ਹੋਰ ਦੱਸ ਦੇਣਾ, ਤੁਹਾਡੇ ਜਿਹੜੇ ਮਸਤਕ ਦੇ ਵਿੱਚ ਇੰਨਾ ਕੁ ਭਾਰ ਪੈਣਾ ਸ਼ੁਰੂ ਹੋਏਗਾ, ਜਦੋਂ ਨਾਮ ਦੀ ਵਿਧੀ ਜਪੋਗੇ ਤੁਹਾਨੂੰ ਪਤਾ ਲੱਗੇਗਾ ਹਾਂ ਤੁਹਾਨੂੰ ਕੁਛ ਨਜ਼ਰ ਆ ਰਿਹਾ, ਕੁਛ ਵੀ ਤੁਹਾਨੂੰ ਨਜ਼ਰ ਆ ਸਕਦਾ, ਕੁਛ ਵੀ, ਕਿਉਂਕਿ ਬ੍ਰਹਮੰਡ ਦਾ ਕੁਛ ਵੀ ਹੋ ਸਕਦਾ ਵਾ ਨਾ। ਇਸ ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦੇ ਇੱਕ ਨਵੀਂ ਵੀਡੀਓ ਵਿੱਚ। ਗੁਰਮੁਖ ਪਿਆਰਿਓ, ਅੱਜ ਦਾ ਜਿਹੜਾ ਥੰਬਨੇਲ ਆਪ ਜੀ ਨੇ ਸਾਰਿਆਂ ਨੇ ਦੇਖਿਆ ਹੋਣਾ, ਆਪਾਂ ਗੱਲ ਕਰਾਂਗੇ ik onkar waheguru ji ਦੇ ਨਾਮ ਦੇ ਜਾਪ ਕਰਨ ਦੇ ਨਾਲ ਆਪ ਜੀ ਦੇ ਦੁੱਖ, ਰੋਗ, ਸਟ੍ਰੈਸ, ਮਨ ਤੇ ਬੋਝ ਬਣਿਆ ਵਾ ਕਿਵੇਂ ਹਲਕਾ ਹੋਏਗਾ, ਦੁੱਖ ਜਿਹੜਾ ਸਰੀਰ ਦੇ ਵਿੱਚ ਆ ਨਿਰੋਗ ਹੋ ਜਾਏਗਾ ਸਰੀਰ, ਮਨ ਦੀ ਊਰਜਾ ਪ੍ਰਗਟ ਹੋਣੀ ਸ਼ੁਰੂ ਹੋ ਜਾਏਗੀ। ਆਪ ਜੀ ਦਾ ਧਿਆਨ ਭਟਕਣਾ ਜਿਹੜਾ ਪਿਆ ਹੋਇਆ ਵਾ ਵੀ ਆਪ ਜੀ ਨੇ ਸਾਰਾ ਕੁਝ ਕਰਕੇ ਦੇਖ ਲਿਆ ਪਰ ਕਿਧਰੇ ਵੀ ਹੱਲ ਨਹੀਂ ਹੋਇਆ, ਹੱਲ ਹੁਣ ਹੋਏਗਾ। ਗੁਰਮੁਖ ਪਿਆਰਿਓ, ਆਪ ਜੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖੋ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਫਲ ਪ੍ਰਾਪਤ ਕਰੋ, ਕਿਉਂਕਿ ਦੇਖੋ ਜਦੋਂ ਆਪਾਂ ਚੰਗੀ ਚੀਜ਼ ਨੂੰ ਸ਼ੇਅਰ ਕਰਾਂਗੇ, ਚੰਗਾ ਚੀਜ਼ ਆਪਾਂ ਕਰਾਂਗੇ ਨਾ, ਤਾਂ ਗੁਰੂ ਨਾਨਕ ਪਾਤਸ਼ਾਹ, ਦਸ ਗੁਰੂ ਪਾਤਸ਼ਾਹ ਜੀ ਹਨਾ, ਉਹ ਅਕਾਲ ਪੁਰਖ ਸਾਹਿਬ ਜੀ ਦੀ ਸ਼ਹੀਦ ਸਿੰਘ ਬੜੇ ਖੁਸ਼ ਹੁੰਦੇ ਆ ਨਾ, ਜਦੋਂ ਨਾਮ ਜਪਣ ਦੀ ਵਿਧੀ ਨੂੰ ਆਪਾਂ ਹੋਰ ਵੰਡਦੇ ਆ ਨਾ, ਮਤਲਬ ਕਿ ਦੱਸਦੇ ਆ ਨਾ ਗੁਰਮੁਖ ਪਿਆਰਿਆਂ ਨੂੰ ਕਿ ਏਦਾਂ ਕਰਕੇ ਨਾਮ ਜਪੋ ਹਨਾ। ਕਿਉਂਕਿ ਦਾਸ ਨੇ ਵੀ ਜਿਹੜਾ ਬਹੁਤ ਮਹਾਂਪੁਰਖ ਸੰਤਾਂ ਦੀ ਵੀਡੀਓ ਦੇਖੀਆਂ ਵਾ ਹਨਾ, ਕਿਉਂਕਿ ਦਾਸ ਦਾ ਜੀਵਨ ਵੀ ਇੱਕੋ ਦਮ ਹੌਲੀ ਹੌਲੀ ਬਹੁਤ ਤਰੀਕੇ ਨਾਲ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਜਿਹੜਾ ਹੌਲੀ ਹੌਲੀ ਚੇਂਜ ਹੁੰਦਾ ਗਿਆ ਵਾ ਤੇ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਵਾ ਹਨਾ। ਬਹੁਤ ਸਾਰੇ ਮਤਲਬ ਕਿ ਐਸੇ ਕਹਿ ਸਕਦੇ ਵੀ ਆਪਣਾ ਚੰਗੇ ਮਤਲਬ ਕਿ ਗੁਰਸਿੱਖਾਂ ਵਿੱਚ ਦਾਸ ਨੂੰ ਜਿਹੜਾ ਬੈਠਣ ਦਾ ਮੌਕਾ, ਬਹੁਤ ਸਾਰੀਆਂ ਚੀਜ਼ਾਂ ਦੇ ਜੀਵਨ ਵਿੱਚ ਚੇਂਜ ਆਇਆ, ਬਦਲਾਵ ਹੋਇਆ, ਸੋਚ 'ਚ ਬਦਲਾਵ ਹੋਇਆ ਨਾ। ਕਾਫੀਆਂ ਚੀਜ਼ਾਂ ਮਤਲਬ ਕਿ ਜਿਹੜੀ ਮਨ ਦੇ ਉੱਤੇ ਟੈਨਸ਼ਨਾਂ ਬਣ ਕੇ ਹੈਗੀਆਂ ਸੀ ਉਹ ਦੂਰ ਹੋਣੀਆਂ ਸ਼ੁਰੂ ਹੋ ਗਈਆਂ ਨਾ, ਔਰ ਮਨ ਵੀ ਸ਼ਾਂਤ ਰਿਹਾ, ਆਨੰਦ ਵਰਗਾ ਜਿਹੜਾ ਫੁੱਲ ਦੇ ਗੁਲਾਬ ਵਾਂਗੂ ਖਿੜਨ ਲੱਗ ਪਿਆ ਨਾ। ਇਹ ਗੱਲਾਂ ਗੁਰਮੁਖ ਪਿਆਰੇ ਮੈਂ ਐਦਾਂ ਨਹੀਂ ਕਰ ਰਿਹਾ, ਦਾਸ ਦੇ ਨਾਲ ਪਿਛਲੇ ਕਾਫੀ ਕੁਛ ਦਿਨਾਂ ਵਿੱਚ ਕਾਫੀ ਕੁਛ ਹੋਇਆ ਵਾ। ਹੁਣ ਦੇਖੋ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਉੱਤੇ ਦੇਖੋ ਪਰਸਨਲ ਲਾਈਫ ਜ਼ਿਆਦਾ ਨਹੀਂ ਬੰਦਾ ਖੋਲ੍ਹ ਸਕਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਰੇਕ ਕੋਈ ਗਲਤ ਫਾਇਦਾ ਚੱਕ ਜਾਂਦਾ ਵਾ ਨਾ। ਆਪ ਸਾਰਿਆਂ ਨੂੰ ਪਤਾ ਸੋਸ਼ਲ ਮੀਡੀਆ ਕੀ ਕੁਛ ਕਰ ਸਕਦਾ ਵਾ ਨਾ। ਇਸ ਕਰਕੇ ਦਾਸ ਉਹੀ ਜਾਣਕਾਰੀ ਆਪ ਜੀ ਨਾਲ ਸ਼ੇਅਰ ਕਰਨ ਲੱਗਾ ਵਾ, ਉਹੀ ਵਿਧੀ ਨੂੰ ਦੱਸਦਾ ਵਾ ਜੋ ਦਾਸ ਦੇ ਨਾਲ ਹੋਇਆ ਵਾ, ਗੁਰੂ ਪਾਤਸ਼ਾਹ ਦੀ ਕਿਰਪਾ ਨਾਲ, ਸੰਗਤ ਦੇ ਚਰਨਾਂ ਦੀ ਧੂੜ ਮਿੱਟੀ ਦੇ ਨਾਲ ਹਨਾ ਜੀ। ਤੇ ਗੁਰਮੁਖ ਪਿਆਰਿਓ, ਗੱਲ ਐਦਾਂ ਵਾ, ਜਿਨ੍ਹਾਂ ਦਾ ਧਿਆਨ ਮੂਲ ਮੰਤਰ ਵਿੱਚ ਨਹੀਂ ਲੱਗ ਪਾ ਰਿਹਾ, ਜਿਨ੍ਹਾਂ ਦਾ ਧਿਆਨ ਗੁਰ ਮੰਤਰ ਵਿੱਚ ਨਹੀਂ ਲੱਗ ਪਾ ਰਿਹਾ, ਉਹ ਸਾਰਾ ਕੁਝ ਕਰੀ ਜਾਂਦੇ ਨਾ, ਗੁਰਮੰਤਰ ਵੀ ਜਪ ਰਹੇ ਆ, ਮੂਲ ਮੰਤਰ ਵੀ ਜਪ ਰਹੇ ਆ, ਔਰ ਅੰਮ੍ਰਿਤ ਵੇਲੇ ਜਾਗਣਾ ਉਹਨਾਂ ਨੇ ਸ਼ੁਰੂ ਕਰਤਾ, ਜਾਗ ਕੇ ਇਸ਼ਨਾਨ ਕਰਕੇ ਕੇਸੀ ਇਸ਼ਨਾਨ ਕਈ ਗੁਰਮੁਖ ਪਿਆਰੇ ਕਰ ਲੈਂਦੇ, ਕਈ ਬਿਨਾਂ ਕੇਸੀ ਇਸ਼ਨਾਨ ਵੀ ਕਰ ਲੈਂਦੇ ਨਾ, ਵੀ ਉਹ ਨਾਮ ਜਪਣ ਦੀ ਵਿਧੀ ਨੂੰ ਸਹੀ ਤਰੀਕੇ ਨਾਲ ਕਰ ਰਹੇ ਆ।
ਘਰ ਦੇ ਵਿੱਚ ਜਿੱਥੇ ਉਹਨਾਂ ਨੂੰ ਸ਼ਾਂਤਮਈ ਸਥਾਨ ਲੱਗਦਾ ਵਾ, ਉੱਥੇ ਉਸ ਸਥਾਨ 'ਚ ਆਸਣ ਲਾ ਕੇ ਆਪਣਾ ਵੀ ਆਸਣ ਲਾ ਕੇ ਆਪਣਾ ਨਾਮ ਜਪਣ ਦੀ ਵਿਧੀ ਨੂੰ, ਅਭਿਆਸ ਨੂੰ ਸ਼ੁਰੂ ਕਰਦੇ, ਪਰ ਫਿਰ ਵੀ ਉਹਨਾਂ ਦਾ ਹੱਲ ਨਹੀਂ ਹੋ ਪਾ ਰਿਹਾ। ਹੁਣ ਗੁਰਮੁਖ ਪਿਆਰਿਓ, ਅੱਜ ਦੀ ਇਸ ਜੋ ਵਿਧੀ ਨੂੰ ਦੱਸ ਰਹੇ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਰੱਖਦੇ ਹੋਏ ਨਾ ਵੀ ਇਹਨੂੰ ਅਪਣਾਉਣ ਤੋਂ ਬਾਅਦ ਤੁਹਾਡੇ ਜੀਵਨ 'ਚ ਇੱਕੋ ਦਮ ਬਦਲਾਅ ਹੋਣਾ ਫਿਰ ਸ਼ੁਰੂ ਹੋ ਜਾਏਗਾ, ਕਿਉਂਕਿ ਇਹ ਉਹ ਹੁਣ ਕਹਿ ਸਕਦੇ ਹੋ ਵੀ ਇੱਕ ਹੋ ਜਾਣਾ ਸਾਰਾ ਕੁਛ। ਜਦੋਂ ਇੱਕ ਹੋ ਜਾਣਾ ਨਾ ਗੁਰਮੁਖ ਪਿਆਰੋ, ਤਾਂ ਫਿਰ ਆਪ ਜੀ ਸਮਝ ਸਕਦੇ ਹੋ ਬਹੁਤ ਵਿਆਪਕ ਸ਼ਕਤੀ ਰਮ ਰਮ ਦੇ ਵਿੱਚ ਜਿਹੜਾ ਘਟਿਆ ਪਿਆ ਉਹ ਰਾਮ ਵੱਡਾ ਮੇਰਾ ਅਕਾਲ ਪੁਰਖ ਵਾਹਿਗੁਰੂ, ਧੰਨ ਮੇਰੇ ਗੁਰੂ ਨਾਨਕ ਪਾਤਸ਼ਾਹ, ਧੰਨ ਮੇਰੇ ਕਲਗੀਧਰ ਪਾਤਸ਼ਾਹ, ਧੰਨ ਹੋ ਮੇਰੇ ਸ਼ਹੀਦ ਸਿੰਘ, ਤਾਂ ਧੰਨ ਮੇਰੇ ਮਹਾਂਪੁਰਖ ਸੰਤ ਹਨਾ, ਜਿਨ੍ਹਾਂ ਦੀ ਏਡੀ ਵਡਿਆਈ ਆ, ਮਤਲਬ ਕਿ ਜਿੰਨੀ ਆਪਾਂ ਕਹਿ ਦਈਏ ਉਨਾ ਹੀ ਘੱਟ ਹੀ ਘੱਟ ਆ ਹਨਾ। ਮਤਲਬ ਕਿ ਡੂੰਘਾਈ ਸਮੁੰਦਰ ਦੀ ਜੇ ਕੋਈ ਅੱਜ ਦੇ ਸਮੇਂ 'ਚ ਨਾਪ ਸਕਦਾ ਕੋਈ ਨਾਪ ਲੇ, ਪਰ ਉਹ ਵੀ ਨਹੀਂ ਨਾਪੀ ਜਾਣੀ। ਤੇ ਜਿਹੜਾ ਨਾਮ ਜਪਣ ਦੀ ਜਿਹੜੀ ਹੈਗਾ ਵਾ, ਉਹਨੂੰ ਵੀ ਕੋਈ ਨਾਪ ਨਹੀਂ ਸਕਦਾ ਗੁਰਮੁਖ ਪਿਆਰਿਓ, ਉਹਦੀ ਗਹਿਰਾਈ 'ਚ ਕੋਈ ਨਹੀਂ ਜਾ ਸਕਦਾ, ਉਹਦੇ 'ਚ ਭੇਦ ਹੋਣਾ ਪੈਣਾ ਵਾ। ਜਦੋਂ ਭੇਦ ਹੋ ਜਾਊਗੀ ਨਾ, ਤਾਂ ਆਪ ਜੀ ਨੂੰ ਆਨੰਦ ਹੀ ਆਨੰਦ, ਆਪ ਜੀ ਦੇ ਇਸ ਜਿਹੜਾ ਸਿਰ ਵਾ ਉਹਦੇ ਵਿੱਚ ਰਸਮਈ ਖਜ਼ਾਨਾ ਪਿਆ ਵਾ, ਜਿਹੜਾ ਉਹ ਰਸਮਈ ਖਜ਼ਾਨਾ ਆਪ ਜੀ ਦੇ ਗਲ ਦੇ ਵਿੱਚ ਉਤਰਨਾ ਸ਼ੁਰੂ ਹੋ ਜਾਏਗਾ ਔਰ ਆਪ ਜੀ ਦਾ ਬਸ ਫਿਰ ਬੋਲਣ ਦਾ ਮਨ ਘੱਟ ਕਰੇਗਾ, ਖਾਣ ਪੀਣ ਦਾ, ਲੰਗਰ ਪ੍ਰਸ਼ਾਦਾ ਛਕਣ ਦਾ ਮਨ ਘੱਟ ਕਰੇਗਾ। ਆਪ ਦੇ ਸਰੀਰ ਦੇ ਵਿੱਚ ਅੱਠੇ ਪਹਿਰ ਊਰਜਾ ਐ ਚੜ੍ਹਦੀ ਕਲਾ ਵਿੱਚ ਰਹੇਗੀ, ਮਨ ਪ੍ਰਸੰਨ ਰਹੇਗਾ ਔਰ ਆਪ ਜੀ ਦੀ ਜਿਹੜੀ ਨਾਭ ਆ ਉਹ ਵੀ ਖੁੱਲ ਜਾਣੀ ਆ। ਜਦੋਂ ਨਾਭ ਖੁੱਲ ਜਾਂਦੀ ਹੈ ਨਾ ਗੁਰਮੁਖ ਪਿਆਰਿਓ, ਤਾਂ ਉਦੋਂ ਫਿਰ ਬਹੁਤ ਚੜ੍ਹਦੀ ਕਲਾ ਹੁੰਦੀ, ਕਿਉਂਕਿ ਨਾਭ ਤੋਂ ਸਾਰਾ ਕੁਛ ਹੌਲੀ ਹੌਲੀ ਉੱਤੇ ਨੂੰ ਜਾਣਾ ਸ਼ੁਰੂ ਹੋ ਜਾਂਦਾ। ਜਦੋਂ ਫਿਰ ਨਾਭ ਤੋਂ ਉੱਤੇ ਨੂੰ ਜਾਣਾ ਸ਼ੁਰੂ ਹੁੰਦਾ ਨਾ, ਉਦੋਂ ਫਿਰ ਸਾਰਾ ਕੁਛ ਆਪਾਂ ਨੂੰ ਦਿਖਣਾ ਸ਼ੁਰੂ ਹੋ ਜਾਂਦਾ, ਉਹ ਚੀਜ਼ਾਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਜਿਹੜੀ ਅਸੀਂ ਸੋਚ ਨਹੀਂ ਸਕਦੇ ਨਾ। ਵੀ ਆਪਾਂ ਕਹਿੰਦੇ ਬ੍ਰਹਮੰਡ ਕੀ ਆ, ਜਾਂ ਇਸ ਦੁਨੀਆਂਦਾਰੀ ਕੀ ਆ, ਸੱਚ ਝੂਠ ਕੀ ਆ, ਕਲਯੁੱਗ ਕੀ ਆ, ਸਤਯੁੱਗ ਕੀ ਆ, ਜਾਂ ਆਪਾਂ ਕਹਿ ਲਈਏ ਝੂਠ ਸੱਚ ਕੀ ਆ, ਹੋਰ ਆਪਾਂ ਕਹਿ ਲਈਏ ਦੁੱਖ ਤਕਲੀਫ ਕਿਉਂ ਆਉਂਦੇ ਆ, ਉਹ ਸਾਰੀਆਂ ਚੀਜ਼ਾਂ ਗੁਰਮੁਖ ਪਿਆਰਿਓ, ਮਾੜੀਆਂ ਰੂਹਾਂ ਤੁਹਾਡੇ ਨੇੜੇ ਨਹੀਂ ਲੱਗਣਗੀਆਂ, ਮਾੜੇ ਕਾਰਜ ਤੁਹਾਡੇ ਜਿਹੜੇ ਰੁਕੇ, ਮਾੜੇ ਕਾਰਜ ਨਹੀਂ ਹੋਣਗੇ ਕਦੇ ਵੀ ਜੀਵਨ ਵਿੱਚ। ਜੋ ਕੁਛ ਹੋਏਗਾ ਚੰਗਾ ਹੀ ਜੀਵਨ ਦੇ ਵਿੱਚ ਕਾਰਜ ਹੋਣਗੇ ਔਰ ਆਪ ਜੀ ਨੂੰ ਜੋ ਕੁਛ ਆਪ ਜੀ ਦੇ ਮਤਲਬ ਕਿ ਨਾਲ ਜੁੜੇਗਾ ਉਹਦੇ ਵੀ ਬਹੁਤ ਭਲਾ ਹੋਣਾ ਵੀ, ਉਹਦਾ ਵੀ ਸਾਰੇ ਕਸ਼ਟ ਦੂਰ ਹੁੰਦੇ ਸ਼ੁਰੂ ਹੋ ਜਾਣਗੇ ਨਾ। ਵੀ ਇਕੱਲੇ ਆਪ ਦੇ ਉੱਤੇ ਨਹੀਂ ਹੈ, ਸਾਰੇ ਮਤਲਬ ਕਿ ਆਪ ਜੀ ਨਾਲ ਜਿਹੜੇ ਜਿਹੜੇ ਜੁੜਨਗੇ ਨਾ, ਉਹਨਾਂ ਦਾ ਮਤਲਬ ਖਜ਼ਾਨੇ ਭਰਪੂਰ ਚੜ੍ਹਦੀਆਂ ਕਲਾ ਵਿੱਚ ਜੀਵਨ ਹੋ ਜਾਣਾ ਵਾ ਹਨਾ। ਤੇ ਦਾਸ ਹੁਣ ਬੇਨਤੀ ਕਰਨ ਲੱਗਾ ਵਾ ਨੂੰ ਜਿਹੜਾ ਕਿ ਬਹੁਤ ਧਿਆਨ ਦੇ ਨਾਲ ਸੁਣਿਓ। ਦੇਖੋ ਜੀ, ਮੂਲ ਮੰਤਰ ਸਾਹਿਬ ਜੀ ਦਾ ਪਾਠ ਤੇ ਆਪਾਂ ਜਾਪ ਕਰਨਾ ਹੀ ਕਰਨਾ ਵਾ ਨਾ। ਅੱਧਾ ਘੰਟਾ ਦਾਸ ਨੇ ਬੇਨਤੀ ਕੀਤੀ ਸੀ ਪਿਛਲੀ ਵੀਡੀਓ ਵੀ, ਅੱਧਾ ਘੰਟਾ ਘੱਟੋ ਘੱਟ ਮੈਕਸੀਮਮ ਟਾਈਮ ਰੱਖਣਾ ਵਾ, ਤੋਂ ਘੱਟ ਤੇ ਇੱਕ ਮਿੰਟ ਵੀ ਨਹੀਂ ਆਪਣਾ ਚਾਹ ਸਕਦਾ। ਤੀਹ ਤੋਂ ਪੈਂਤੀ ਭਲਾ ਕਰ ਦੋ, ਘੱਟ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਪੰਤਾਲੀ ਤੇ ਇੱਕ ਘੰਟਾ, ਫਿਰ ਸਵਾ ਘੰਟਾ, ਤੇ ਕਈ ਗੁਰਮੁਖ ਪਿਆਰੇ ਢਾਈ ਤੇ ਤਿੰਨ ਤਿੰਨ ਘੰਟੇ ਉਹ ਚਲੋ ਉਹਨਾਂ ਦੀ ਬਹੁਤ ਲਿਵ ਲੱਗੀ ਰਹਿੰਦੀ ਹੈ ਮਹਾਰਾਜ ਦੇ ਨਾਲ ਨਾ, ਉਹ ਭੇਦ ਹੋਏ ਰਹਿੰਦੇ ਨਾ ਮਹਾਰਾਜ ਦੀ ਇਸ ਸਮਾਧੀ ਦੇ ਵਿੱਚ ਨਾ। ਤੇ ਉਸ ਤੋਂ ਬਾਅਦ ਫਿਰ ਗੁਰਮੰਤਰ, ਗੁਰਮੰਤਰ ਦਾ ਵੀ ਇਸੇ ਤਰੀਕੇ ਨਾਲ ਆਪ ਜੀ ਨੇ ਅਭਿਆਸ ਕਰਨਾ ਵਾ। ਤੇ ਇੱਕ ਆਪ ਜੀ ਦੇ ਚਰਨਾਂ ਵਿੱਚ ਪਿਛਲੇ ਵੀਡੀਓ 'ਚ ਦਾਸ ਨੇ ਬੇਨਤੀ ਕੀਤੀ ਸੀ, ਇਹ ਹਜੂਰੀਆ ਜਿਹਨੂੰ ਆਪਾਂ ਪਰਨਾ ਵੀ ਕਹਿ ਦਿੰਦੇ ਹਾਂ ਨਾ, ਖੱਟੇ ਰੰਗ ਦਾ ਹੋਵੇ, ਜਿੱਦਾਂ ਦਾਸ ਨੇ ਹੁਣ ਖੱਟੇ ਰੰਗ ਦਾ ਹਜੂਰੀਆ ਪਾ ਰੱਖਿਆ ਗਲ ਦੇ ਵਿੱਚ ਨਾ, ਲੈ ਰੱਖਿਆ ਵਾ। ਚਿੱਟੇ ਰੰਗ ਦਾ ਵੀ ਆਪ ਵਰਤ ਸਕਦੇ ਹੋ ਤੇ ਨੀਲੇ ਰੰਗ ਦਾ ਵੀ ਵਰਤ ਸਕਦੇ ਹੋ ਨਾ ਜੀ। ਤੇ ਇਸ ਤੋਂ ਇਲਾਵਾ ਹੋਰ ਵੀ ਅਗਰ ਕੋਈ ਜੇ ਆਪ ਜੀ ਦੇ ਘਰ 'ਚ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਆਪ ਬਾਜ਼ਾਰੋਂ ਵੀ ਲੈ ਕੇ ਆ ਸਕਦੇ ਹੋ। ਜੇ ਨਹੀਂ ਮਿਲ ਰਿਹਾ ਤਾਂ ਕੋਈ ਗੱਲ ਨਹੀਂ, ਆਪ ਜੀ ਫਿਰ ਇੱਕ ਵਾਰੀ ਕੋਈ ਹੋਰ ਰੰਗ ਵੀ ਇਸਤੇਮਾਲ ਕਰ ਸਕਦੇ ਹੋ, ਪਰ ਗਲ 'ਚ ਪਾਉਣਾ ਜ਼ਰੂਰੀ ਹੈ ਜੀ ਹਨਾ। ਮਤਲਬ ਕਿ ਕੋਸ਼ਿਸ਼ ਕਰੋ ਵੀ ਖੱਟੇ ਰੰਗ, ਨੀਲੇ ਰੰਗ ਤੇ ਚਿੱਟੇ ਰੰਗ ਦੇ ਵਿੱਚ ਹੀ ਹੋਣਾ ਜ਼ਰੂਰੀ ਹੈ ਨਾ।
ਤੇ ਉਸ ਤੋਂ ਬਾਅਦ ਗੁਰਮੁਖ ਪਿਆਰਿਓ ਕੀ ਕਰਨਾ, ਜਲ ਦਾ ਆਪਾਂ ਗੜਵਾ ਲੋਟਾ ਜਿਹੜਾ ਆਪਾਂ ਨੂੰ ਪਿਛਲੀ ਵੀਡੀਓ ਵਿੱਚ ਆਪ ਜੀ ਦੇ ਚਰਨਾਂ 'ਚ ਬੇਨਤੀ ਰੱਖੀ ਸੀ ਨਾ, ਉਹ ਭਰਨਾ ਹੀ ਭਰਨਾ ਸੁੱਚੇ ਜਲ ਦਾ ਨਾ, ਰੱਖਣਾ ਹੀ ਆਪਣੇ ਕੋਲ। ਜੇ ਉਹ ਨਹੀਂ ਹੈਗਾ ਘਰ 'ਚ ਲੋਟਾ ਨਹੀਂ ਹੈਗਾ ਤਾਂ ਗਲਾਸ ਆਪਾਂ ਵੱਡਾ ਰੱਖ ਸਕਦੇ ਨਾ, ਪਰ ਰੱਖਣਾ ਉਹਨੂੰ ਖੁੱਲ੍ਹਾ ਹੀ ਆ, ਕੱਜ ਕੇ ਢੱਕ ਕੇ ਨਹੀਂ ਰੱਖਣਾ ਗੁਰਮੁਖ ਪਿਆਰੇ, ਕਿਉਂਕਿ ਕਈ ਗੁਰਮੁਖ ਪਿਆਰੇ ਗੁਰਸਿੱਖ ਬੀਬੀਆਂ ਭੈਣਾਂ ਹਨਾ, ਵੀਰ ਭਰਾ ਉਹ ਢੱਕ ਕੇ ਰੱਖ ਲੈਂਦੇ। ਦੇਖੋ ਜੀ ਢੱਕਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਆਪਾਂ ਜੋ ਕੁਛ ਕਰ ਰਹੇ ਖੁੱਲ੍ਹੇ 'ਚ ਕਰ ਰਹੇ ਆ। ਖੁੱਲ੍ਹਾ ਫਿਰ ਮਤਲਬ ਕੀ ਹੁੰਦਾ, ਨਾਮ ਖੁੱਲ੍ਹਾ ਹੋ ਜਾਂਦਾ, ਸਾਰਾ ਕੁਛ ਖੁੱਲ੍ਹ ਜਾਂਦਾ ਤੁਹਾਡੇ ਅੱਗੇ, ਜੋ ਵੀ ਚੀਜ਼ ਆ ਉਹ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਨਾ। ਜਿਵੇਂ ਨਾਭ ਤੁਹਾਡੀ ਖੁੱਲ੍ਹੇਗੀ, ਮਸਤਕ ਦਾ ਜਿਹੜਾ ਅੰਦਰ ਦਾ ਜਿਹੜਾ ਸਾਰਾ ਉਹ ਹੈਗਾ ਵਾ ਚੱਕਰ, ਉਹ ਸਾਰਾ ਖੁੱਲ੍ਹਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਹਾਂ ਸਾਡੇ ਕੋਲ ਸ਼ਹੀਦ ਸਿੰਘਾਂ ਦਾ ਪਹਿਰਾ ਹੋਣਾ ਸ਼ੁਰੂ ਹੋ ਜਾਏਗਾ, ਉਹਨਾਂ ਦੀ ਵਾਈਬ ਆਉਣੀ ਸ਼ੁਰੂ ਹੋ ਜਾਏਗੀ, ਤੁਹਾਨੂੰ ਵਾਈਬ੍ਰੇਸ਼ਨ ਮਹਿਸੂਸ ਹੋਏਗੀ ਮਹਿਸੂਸ ਹੋਏਗੀ ਸਰੀਰ ਦੇ ਵਿੱਚ, ਨਾਲ ਦੇ ਨਾਲ ਤੁਹਾਡੀ ਊਰਜਾ ਪ੍ਰਗਟ ਹੋਣਗੀਆਂ। ਇੱਕ ਗੱਲ ਹੋਰ ਦੱਸ ਦੇਣਾ, ਤੁਹਾਡੇ ਜਿਹੜੇ ਮਸਤਕ ਦੇ ਵਿੱਚ ਇੰਨਾ ਕੁ ਭਾਰ ਪੈਣਾ ਸ਼ੁਰੂ ਹੋਏਗਾ, ਜਦੋਂ ਨਾਮ ਦੀ ਵਿਧੀ ਜਪੋਗੇ ਤੁਹਾਨੂੰ ਪਤਾ ਲੱਗੇਗਾ ਹਾਂ ਤੁਹਾਨੂੰ ਕੁਛ ਨਜ਼ਰ ਆ ਰਿਹਾ, ਕੁਛ ਵੀ ਤੁਹਾਨੂੰ ਨਜ਼ਰ ਆ ਸਕਦਾ, ਕੁਛ ਵੀ, ਕਿਉਂਕਿ ਬ੍ਰਹਮੰਡ ਆ, ਕੁਛ ਵੀ ਹੋ ਸਕਦਾ ਵਾ ਨਾ। ਇਸ ਕਰਕੇ ਘਬਰਾਉਣਾ ਡਰਨਾ ਬਿਲਕੁਲ ਨਹੀਂ ਹੈ ਕਿ ਸਾਡੇ ਨਾਲ ਕੀ ਹੋ ਰਿਹਾ, ਬਿਲਕੁਲ ਨਹੀਂ। ਇਹ ਨਹੀਂ ਸੋਚਣਾ ਸਾਡੇ ਕੋਲ ਮਾੜੀਆਂ ਰੂਹਾਂ ਆ ਰਹੀਆਂ, ਨਹੀਂ, ਉਹ ਸੰਕੇਤ ਆ ਤੁਹਾਡਾ ਲਿਵ ਲੱਗਣ ਦੀ, ਸਮਾਧੀ ਵਿੱਚ ਲੱਗਣ ਦਾ ਨਾ। ਦੂਜੀ ਗੱਲ ਆ ਗੁਰਮੁਖ ਪਿਆਰੋ, ਮਾੜੀਆਂ ਰੂਹਾਂ ਤੇ ਨੇੜੇ ਨਹੀਂ ਲੱਗਣਗੀਆਂ, ਕਿਉਂਕਿ ਜਦੋਂ ਤੁਸੀਂ ਇਹ ਚੀਜ਼ਾਂ ਕਰਨ ਲੱਗ ਪਏ ਨਾ, ਗਲ 'ਚ ਹਜ਼ੂਰੀਆ ਪਰਨਾ ਗਲ 'ਚ ਰੱਖ ਕੇ ਨਾ ਪਾ ਕੇ ਤੇ ਜਲ ਕੋਲ ਰੱਖ ਕੇ ਸੁੱਚਾ ਹਨਾ, ਤੇ ਆਸਣ ਲਾਓਗੇ ਚੰਗੇ ਸਾਫ਼ ਸੁਥਰੇ ਸਥਾਨ ਦੇ ਉੱਤੇ ਨਾ, ਸਾਫ਼ ਸੁਥਰੀ ਚਾਦਰ ਪਾ ਕੇ ਇਸ਼ਨਾਨ ਗੁਰਮੁਖ ਪਿਆਰੇ ਇਸ਼ਨਾਨ ਕਰ ਸਕਦੇ ਨਾ। ਤੇ ਸਮਾਂ ਆਪ ਜੀ ਨਾਲ ਪਿਛਲੀ ਵੀਡੀਓ 'ਚ ਸਾਂਝ ਪਾਈ ਸੀ ਤਿੰਨ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਨਾ, ਕਿਉਂਕਿ ਗਰਮੀਆਂ ਦਾ ਸਮਾਂ ਵਾ, ਅੱਠ ਨੌ ਮਹੀਨੇ ਗਰਮੀਆਂ ਰਹਿੰਦੀਆਂ ਵਾ, ਤਿੰਨ ਚਾਰ ਮਹੀਨੇ ਜਿਹੜੀ ਠੰਡ ਹੁੰਦੀ ਆ ਉਹਦੇ 'ਚ ਚਲੋ ਸਮੇਂ ਨੂੰ ਉੱਪਰ ਥੱਲੇ ਕਰ ਸਕਦੇ ਹੋ, ਜ਼ਿਆਦਾ ਨਹੀਂ ਥੋੜ੍ਹਾ ਜਿਹਾ ਕਰ ਸਕਦੇ ਹੋ। ਤੇ ਬਾਕੀ ਗਰਮੀ 'ਚ ਕੋਸ਼ਿਸ਼ ਕਰੋ ਤਿੰਨ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਤੇ ਆਪਣਾ ਜਿਹੜਾ ਇਸ ਫਲ ਨੂੰ ਪਾਓ, ਆਪਣੇ ਮਨ ਦੀ ਸਟ੍ਰੈਸ ਨੂੰ, ਬੋਝ ਨੂੰ ਹਲਕਾ ਕਰ ਲਓ। ਜਿਹੜੇ ਤੁਹਾਡੇ ਕੋਲ ਘਰ 'ਚ ਰੂਹਾਂ ਹੈਗੀਆਂ ਵਾ ਮਾੜੀਆਂ ਨੈਗੇਟਿਵ ਚੀਜ਼ਾਂ ਵਾ ਹਨਾ, ਜੋ ਵੀ ਲਾ ਲਓ ਹੈਗੀਆਂ ਵਾ ਨਾ, ਬਹੁਤ ਚੀਜ਼ਾਂ ਵਾ ਹਨਾ। ਤੇ ਬਹੁਤ ਸਾਰੇ ਲੋਕ ਆਂਦੇ ਉੱਤੇ ਸਵਾਲ ਵੀ ਕਰ ਦਿੰਦੇ ਨਾ, ਬਹੁਤ ਸਾਰੀ ਮਤਲਬ ਕਿ ਸੰਗਤ ਸਵਾਲ ਵੀ ਕਰ ਦਿੰਦੀ, ਪਰ ਚਲੋ ਵਾਹਿਗੁਰੂ ਸੁਮੱਤ ਬਖਸ਼ੇ, ਕਿਉਂਕਿ ਉਹ ਕਹਿੰਦੇ ਨਾ ਜਿੰਨਾ ਕੁ ਗਿਆਨ waheguru ji ਨੇ ਬਖਸ਼ਣਾ ਉਹਨਾਂ ਕੁ ਬਖਸ਼ਣਾ ਵਾ ਨਾ। ਤੇ ਉਹ ਕਹਿੰਦੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਕਿਉਂਕਿ ਉਹਦੇ ਹੁਕਮ 'ਚ ਹੀ ਸਾਰਾ ਕੁਛ ਹੋ ਰਿਹਾ। ਜੇਕਰ ਤੁਹਾਨੂੰ ਨਿੰਦ ਵੀ ਰਿਹਾ ਵਾ, ਭੰਡ ਵੀ ਰਿਹਾ, ਤਾਂ ਉਹ ਵੀ ਉਹਦੇ ਹੁਕਮ 'ਚ ਹੀ ਹੋ ਰਿਹਾ ਵਾ। ਕਿਉਂਕਿ ਜਦੋਂ ਤੁਸੀਂ ਇਸ ਰਾਹ 'ਤੇ ਚੱਲੋਗੇ ਨਾ, ਤੁਹਾਨੂੰ ਰੁਕਾਵਟਾਂ ਪਰੇਸ਼ਾਨੀਆਂ ਬਹੁਤ ਹੀ ਸਮਾਜ ਵੱਲੋਂ ਵੀ, ਤੁਹਾਡੇ ਪਰਿਵਾਰ ਵੱਲੋਂ ਵੀ ਹੋ ਸਕਦਾ, ਕਿਉਂਕਿ ਦਾਸ ਨਾਲ ਵੀ ਇਹ ਚੀਜ਼ਾਂ ਹੋਈਆਂ ਵਾ, ਦਾਸ ਇੱਦਾਂ ਦੀਆਂ ਗੱਲਾਂ ਕਰ ਰਿਹਾ ਵਾ। ਕਿਉਂਕਿ ਜਦੋਂ ਬੰਦਾ ਚੱਲਦਾ ਵਾ ਨਾ ਜੀ, ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਵਾ ਨਾ, ਤਾਂ ਉਹ ਜ਼ਰੂਰੀ ਆ, ਉਹ ਪ੍ਰੀਖਿਆ ਹੁੰਦੀ ਆ waheguru ji ਦੇ ਚਰਨਾਂ ਵਿੱਚ ਜਦੋਂ ਆਪਾਂ ਜੁੜਦੇ ਹਾਂ ਨਾ। ਤੇ ਇਸ ਕਰਕੇ ਚੰਗੀ ਸੰਗਤ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਏਗੀ, ਆਪਣੇ ਆਪ ਤੁਹਾਡੇ ਸਾਰੇ ਕਾਰਜ ਰਾਸ ਹੋਣਗੇ, ਆਪ ਜੀ ਨੂੰ ਪਤਾ ਵੀ ਨਹੀਂ ਲੱਗਣਾ ਆਪ ਜੀ ਦੇ ਘਰ 'ਚ ਬਰਕਤਾਂ, ਲਹਿਰਾਂ ਬਹਿਰਾਂ, ਗੱਫੇ, ਕਿਸੇ ਚੀਜ਼ ਦਾ ਨਹੀਂ, ਦੁੱਖ ਰੋਗ ਸਰੀਰ ਨੂੰ ਜੇ ਕਿਸੇ ਨੂੰ ਹੈਗਾ ਵਾ, ਉਹ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਏਗੀ। ਤੇ ਉਹ ਜਲ ਦਾ ਦੱਸਿਆ ਸੀ ਆਪ ਜੀ ਨੂੰ ਪਿਛਲੀ ਵੀਡੀਓ ਵਿੱਚ ਕੀ ਕਰਨਾ ਹੁੰਦਾ ਵਾ। ਨਾਮ ਜਪਣ ਦੀ ਵਿਧੀ ਤੋਂ ਬਾਅਦ ਜਲ ਦਾ ਛਿੜਕਾਵ ਕਰੋ ਹਰ ਘਰ ਦੇ ਕੋਨੇ ਵਿੱਚ, ਘਰ ਦੇ ਹਰ ਸਥਾਨ ਦੇ ਵਿੱਚ ਉਹ ਜਲ ਦਾ ਘੁੱਟ ਘੁੱਟ ਸਾਰੇ ਜਿਹੜਾ ਕਿ ਆਪਣਾ ਚੁਲਾ ਚੁਲਾ ਭਰ ਕੇ ਛਕਣਾ ਵਾ ਨਾ, ਜਿਹਦੇ ਨਾਲ ਤੁਹਾਡੇ ਅੰਦਰ ਦਾ ਜਿਹੜਾ ਨਿਰੋਗ ਹੋ ਸਕੇ, ਸਰੀਰ ਜਿਹੜਾ ਰੋਗਾਂ ਨਾਲ ਭਰਿਆ ਹੋਇਆ ਵਾ, ਬਿਮਾਰੀਆਂ, ਰੂਹਾਂ, ਨੈਗੇਟਿਵ ਚੀਜ਼ਾਂ ਨਾਲ ਭਰਿਆ ਹੋਇਆ ਵਾ, ਉਹ ਦੂਰ ਹੋਣਾ ਸ਼ੁਰੂ ਹੋ ਜਾਏਗਾ ਨਾ। ਕਿਉਂਕਿ ਇਹ ਹੁੰਦੀਆਂ ਵਾ, ਆਪਾਂ ਮੰਨੀਏ ਚਾਹੇ ਨਾ ਮੰਨੀਏ, ਆਪਣੇ ਨਾਲ ਉਹੀ ਹੁੰਦੀਆਂ ਵਾ ਜਿਹਦੇ ਕਰਕੇ ਆਪਣਾ ਸਾਰਾ ਬੋਝ ਹੀ ਬਣਿਆ ਰਹਿੰਦਾ ਵਾ, ਆਪਾਂ ਨੂੰ ਧਿਆਨ ਲੱਗਣ ਦੇ ਵਿੱਚ ਔਰ ਆਪਣਾ ਮਨ ਟਿਕਦਾ ਨਹੀਂ ਹੈਗਾ, ਭਟਕਣ ਹੀ ਭਟਕਣ ਲੱਗੀ ਵੀ। ਅੱਜ ਜਿਹੜਾ ਹੁਣ ਦੱਸ ਰਹੇ ਹਾਂ ਆਪ ਜੀ ਦੇ ਨਾਲ ਨਾ, ਆਪ ਜੀ ਨਾਲ ਮੰਤਰ ਦੀ ਹੁਣ ਜਿਹੜੀ ਵਿਧੀ ਸ਼ੇਅਰ ਕਰ ਗਏ, ਉਹ ਫਿਰ ਇੱਕ ਵਿਆਪਕ ਹੋ ਕੇ ਆਪ ਜੀ ਦੇ ਪੂਰੇ ਸਰੀਰ ਦੀ ਕਿਰਿਆ ਨੂੰ ਜਗਾ- ਜਾਗਰਿਤ ਕਰ ਦੇਗਾ, ਆਪ ਜੀ ਦੀ ਨਾਭ ਨੂੰ ਓਪਨ ਕਰ ਦੇਗਾ, ਖੋਲ ਦੇਗਾ ਨਾ, ਮਸਤਕ ਦੇ ਜਿਹੜੇ ਕਿ ਚੱਕਰ ਆ ਉਹਨੂੰ ਖੋਲ ਦੇਗਾ, ਮਤਲਬ ਸਾਰਾ ਕੁਝ, ਕਿਉਂਕਿ ਇੱਥੋਂ ਨਾਭ ਤੋਂ ਸ਼ੁਰੂ ਹੋਣਾ ਵਾ ਗੁਰਮੁਖ ਪਿਆਰਿਓ, ਹੌਲੀ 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 ਉੱਪਰ ਜਾਂਦੇ ਜਾਂਦੇ ਜਦੋਂ ਆਪ ਜੀ ਦੇ ਮਸਤਕ ਦੇ ਉੱਤੇ ਆਇਆ ਨਾ, ਤਾਂ ਉਹ ਚੀਜ਼ ਦਾ ਆਪਾਂ ਨੂੰ ਪਤਾ ਚੱਲੇਗਾ, ਵਾਈਬ੍ਰੇਸ਼ਨ ਲੂ ਕੰਡੇ ਖੜੇ ਹੋ ਜਾਣਗੇ ਔਰ ਆਪ ਜੀ ਨੂੰ ਮਹਿਸੂਸ ਹੋਏਗਾ ਸ਼ਹੀਦ ਸਿੰਘਾਂ ਦਾ ਪਹਿਰਾ ਆਪ ਜੀ ਦੇ ਕੋਲ ਹੋਣਾ ਸ਼ੁਰੂ ਹੋ ਜਾਏਗਾ, ਸੰਤ ਮਹਾਂਪੁਰਖਾਂ ਦਾ ਹਨਾ, ਗੁਰੂ ਪਾਤਸ਼ਾਹ ਜੀ ਦਾ ਪਹਿਰਾ ਆਪ ਜੀ ਦੇ ਆਲ ਦੁਆਲ ਹੋਏਗਾ, ਇੱਕ ਚੱਕਰ ਵਰਗੀ ਵਾਈਬ ਜੀ ਆਪ ਜੀ ਨੂੰ ਮਹਿਸੂਸ ਹੋ ਜਾਏਗੀ। ਔਰ ਉਦੋਂ ਇਹ ਨਹੀਂ ਘਬਰਾਉਣਾ ਨਹੀਂ ਹੈ ਵੀ ਆਪ ਜੀ ਨਾਲ ਕੀ ਹੋ ਰਿਹਾ ਹੈ, ਕਿਉਂਕਿ ਆਪ ਜੀ ਦਾ ਜਿਹੜਾ ਸਰੀਰ ਨਾ ਬਿਲਕੁਲ ਹਲਕਾ ਹੋਣਾ ਸ਼ੁਰੂ ਹੋ ਜਾਏਗਾ ਜਦੋਂ ਆਪ ਜੀ ਨੂੰ ਕੁਝ ਕੁ ਸਮਾਂ ਕਰੋਗੇ। ਦੇਖੋ ਜੀ, ਆਪਾਂ ਜੀ ਆਪ ਜੀ ਦੇ ਨਾਲ ਪਿਛਲੀ ਵੀਡੀਓ 'ਚ ਸਾਂਝ ਪਾਈ ਸੀ, ਆਪ ਜੀ ਚਰਨਾਂ 'ਚ ਬੇਨਤੀ ਰੱਖੀ ਇੱਕੀ ਦਿਨ, ਗਿਆਰਾਂ ਦਿਨ ਤੇ ਚਾਲੀ ਦਿਨ ਆ ਵੀ ਕਰਨਾ ਜ਼ਰੂਰੀ ਆ, ਪਰ ਇਹਨੂੰ ਤੁਸੀਂ ਬਿਨਾਂ ਸਮੇਂ ਕਰੋ, ਬਿਨਾਂ ਇੱਕੀ ਦਿਨ, ਬਿਨਾਂ ਚਾਲੀ ਦਿਨ, ਬਿਨਾਂ ਗਿਆਰਾਂ ਦਿਨ, ਕਿਉਂਕਿ ਅੰਦਾ ਦੇਖੋ ਜੀ ਸਮਾਂ ਨਹੀਂ ਆਪਾਂ ਬੰਨਣਾ, ਕਿਉਂਕਿ ਉਹ ਗੁਰਮੰਤਰ ਦਾ ਮੂਲ ਮੰਤਰ ਦਾ ਆਪਾਂ ਸਮਾਂ ਬੰਨ ਲੈਣਾ, ਕਿਉਂਕਿ ਉਹਦੇ ਨਾਲ ਹੀ ਤੁਹਾਡਾ ਸਰੀਰ 'ਚ ਬਹੁਤ ਜ਼ਿਆਦਾ ਪ੍ਰਕਿਰਿਆ ਹੋਣੀ ਹੈ, ਜਿਹਦੇ ਨਾਲ ਮਤਲਬ ਕਿ ਫਿਰ ਇੱਕ ਹੋਣਾ ਵਾ। ਇੱਕ ਹੋਣ ਦੇ ਵਿੱਚ ਕੀ ਕਰਨਾ, ਹੁਣ ਦੇਖੋ ਆਪ ਜੀ ਨਾਲ ਮੈਂ ਸੁਣਾ ਕੇ ਆਪ ਜੀ ਨਾਲ ਸਾਂਝ ਪਾਉਂਦਾ ਵਾ। ਦੇਖੋ ਜੀ, ਸਭ ਤੋਂ ਪਹਿਲੇ ਆਪਾਂ ਮੂਲ ਮੰਤਰ ਕਰ ਲਿਆ, ਫਿਰ ਉਸ ਤੋਂ ਬਾਅਦ ਗੁਰਮੰਤਰ ਕਰ ਲਿਆ, ਫਿਰ ਉਸ ਤੋਂ ਬਾਅਦ ਆਪਾਂ ਅੱਧਾ ਅੱਧਾ ਘੰਟਾ ਘੱਟੋ ਘੱਟ ਸ਼ੁਰੂਆਤ 'ਚ ਆਪਾਂ ਅਭਿਆਸ ਕਰਨੇ ਕਰਨਾ। ਉਦੋਂ ਮੁੜ ਕੇ ਦਸ ਮਿੰਟ ਇਹ ਚੀਜ਼ ਦਾ ਅਭਿਆਸ ਕਰ ਲਓ ਨਾ, ਤੇ ਤੁਹਾਨੂੰ ਪਤਾ ਲੱਗ ਜਾਊਗਾ ਹਾਂ ਕਿ ਤੁਹਾਡੇ ਕੋਲ ਕਿਹੜੀ ਮਹਾਵਿਆਪਕ ਸ਼ਕਤੀ ਅਕਾਲ ਪੁਰਖ ਦੀ ਜਾਗਰਿਤ ਹੋ ਰਹੀ ਹੈ ਤੁਹਾਡੇ ਕੋਲ, ਹਨਾ। ਕਰਨਾ ਕੀ ਹੈ ਗੁਰਮੁਖ ਪਿਆਰਿਓ, ਹੱਥ ਨੂੰ ਐਦਾਂ ਵੀ ਆਪ ਜੀ ਜੋੜ ਕੇ ਕਰ ਸਕਦੇ ਹੋ, ਕਈ ਗੁਰਮੁਖ ਪਿਆਰੇ ਹੱਥ ਨੂੰ ਐਦਾਂ ਵੀ ਕਰ ਲੈਂਦੇ, ਕਈ ਗੁਰਮੁਖ ਪਿਆਰੇ ਐਦਾਂ ਵੀ ਕਰ ਲੈਂਦੇ ਨਾ, ਜਿੱਦਾਂ ਆਪ ਜੀ ਨੂੰ ਭਾਵੇ ਉੱਦਾਂ ਮਨ ਨੂੰ ਖੁਸ਼ ਕਰਕੇ ਉੱਦਾਂ ਹੀ ਕਰਨਾ ਵਾ ਨਾ। ਕਰਨਾ ਕੀ ਹੈ ਗੁਰਮੁਖ ਪਿਆਰਿਓ, ਦੇਖੋ ik onkar, ik onkar, ik onkar, ik onkar, ik onkar, ਐਦਾਂ ਕਰਕੇ ਗੁਰਮੁਖ ਪਿਆਰਿਓ ik onkar ਪਾਠ ਸਾਹਿਬ ਜੀ ਦਾ ਜਾਪ ਕਰਨਾ ਔਰ ਆਪ ਜੀ ਦੇ ਮਸਤਕ ਤੋਂ ਲੈ ਕੇ ਨਾਭ ਤੋਂ ਲੈ ਕੇ ਸਾਰਾ ਕੁਝ ਆਪ ਜੀ ਨੂੰ ਵਾਈਬ ਹੋਣਾ ਸ਼ੁਰੂ ਹੋ ਜਾਏਗਾ। ਹੁਣ ਵੀ ਦਾਸ ਆਪ ਜੀ ਨਾਲ ਬੇਨਤੀ ਕਰ ਰਿਹਾ ਤੇ ਦਾਸ ਨੇ ਹੁਣੀ ਜਿਹੜਾ ਜਾਪ ਕੀਤਾ ਵਾ ik onkar ਸਾਹਿਬ ਜੀ ਦਾ, ਮਸਤਕ ਹੈ ਪੂਰਾ ਪੂਰਾ ਮਤਲਬ ਕਿ ਲਿਵ ਦੇ ਵਿੱਚ ਲੱਗ ਜਾਏਗਾ, ਤਾਂ ਆਪ ਜੀ ਨੂੰ ਪਤਾ ਲੱਗੇਗਾ ਹਾਂ ਆਪ ਜੀ ਨਾਲ ਕਿਰਪਾ ਹੋ ਰਹੀ, ਆਪ ਜੀ ਦੀ ਕਿਰਪਾ ਵਰਤਣੀ ਸ਼ੁਰੂ ਹੋ ਜਾਏਗਾ ਅਕਾਲ ਪੁਰਖ ਦੀ, ਸ਼ਹੀਦ ਸਿੰਘਾਂ ਦੀ, ਦਸ ਗੁਰੂ ਪਾਤਸ਼ਾਹ ਜਾਗਰਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਹਨਾ, ਸੰਤ ਮਹਾਂਪੁਰਖਾਂ ਦੀ, ਕਿਉਂਕਿ ਬਹੁਤ ਵੱਡੀ ਵਡਿਆਈ ਹੈ ਗੁਰਮੁਖ ਪਿਆਰਿਓ। ਦਾਸ ਤੇ ਤਿਨਕਾ ਵੀ ਨਹੀਂ ਹੈਗਾ ਕਿ ਵਡਿਆਈ ਨੂੰ ਉਚਾਰ ਸਕੇ, ਦੱਸ ਸਕੇ, ਹਨਾ, ਕਿਉਂਕਿ ਸਭ ਕੁਛ ਆਪ ਜੀ ਦੇ ਚਰਨਾਂ 'ਚ ਬੇਨਤੀ ਰੱਖਣ ਦੀ ਜੋ ਵੀ ਸਮੱਤ ਸੋਝੀ ਬਖਸ਼ੇ ਉਹ ਅਕਾਲ ਪੁਰਖ ਵਾਹਿਗੁਰੂ, ਦਸ ਗੁਰੂ ਪਾਤਸ਼ਾਹ, ਸ਼ਹੀਦ ਸਿੰਘ, ਸੰਤ ਮਹਾਂਪੁਰਖ, ਹਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਗਰਤ ਗੁਰੂ ਸਾਡੇ, ਹਨਾ, ਇਹਨਾਂ ਦੀ ਕਿਰਪਾ ਨਾਲ ਹੀ ਹੋ ਰਿਹਾ ਵਾ, ਕੁਛ ਨਹੀਂ, ਹਨਾ। ਤੇ ਦਾਸ ਨੂੰ ਪਤਾ ਹੀ ਨਹੀਂ ਸੀ ਦਾਸ ਦਾ ਕਦੋਂ ਮਤਲਬ ਕਿ ਇਹ ਜੀਵਨ ਇੰਨਾ ਮਤਲਬ ਕਿ ਕਹਿ ਸਕਦੇ ਸਮੇਂ ਪਿਛਲੇ ਕੁਛ ਇੰਨਾ ਜ਼ਿਆਦਾ ਬਦਲਾਅ waheguru ji ਦੀ ਕਿਰਪਾ ਨਾਲ ਹੋਇਆ, ਬਹੁਤ ਮਨ ਨੂੰ ਆਨੰਦ ਹੋਣ ਲੱਗ ਪਿਆ। ਔਰ ਆਪ ਜੀ ਨੂੰ ਇੱਕ ਗੱਲ ਹੋਰ ਸਾਂਝ ਪਾ ਦਿੰਦੇ, ਆਪ ਜੀ ਦੇ ਚਰਨਾਂ 'ਚ ਬੇਨਤੀ ਰੱਖਦੇ ਨੇ, ਕਿਉਂਕਿ ਬਹੁਤ ਘੱਟ ਦੇਖੋ ਇਹ ਚੀਜ਼ਾਂ ਗੁਪਤ ਹੁੰਦੀਆਂ ਵਾ ਨਾ। ਤੇ ਚਲੋ ਹੁਣ ਆਪ ਜੀ ਨਾਲ ਆਪ ਜੀ ਪਿਆਰ ਕਰ ਰਹੇ ਹੋ ਸਾਡੀ ਵੀਡੀਓ ਨੂੰ ਤੇ ਆਪ ਜੀ ਨੂੰ ਦੱਸਣਾ ਵੀ ਬਣਦਾ ਵਾ ਨਾ। ਦੇਖੋ ਜੀ ਕਰਨਾ ਕੀ ਆ, ਕਈਆਂ ਨੂੰ ਨਹੀਂ ਪਤਾ ਲੱਗਦਾ ਨਾ, ਕਈਆਂ ਦੇ ਇੱਥੋਂ ਜਿਹੜਾ ਜ਼ੋਰ ਪੈਣਾ ਸ਼ੁਰੂ ਹੋਏਗਾ ਨਾਭ ਦੇ ਵਿੱਚੋਂ। ਹੁਣ ਨਾਭ ਦੇ ਵਿੱਚ ਜਦੋਂ ਜ਼ੋਰ ਪੈਣਾ ਸ਼ੁਰੂ ਹੋਏਗਾ ਨਾ, ਜਦੋਂ ਆਪ ਇੱਕ ਓਅੰਕਾਰ ਸਾਹਿਬ ਜੀ ਦਾ ਪਾਠ ਕਰੋਗੇ, ਥੋੜ੍ਹਾ ਜਿਹਾ ਆਪ ਜੀ ਨੂੰ ਇਸ ਜਿਹੜਾ ਢਿੱਡ ਵਾਲੇ ਪਾਸੇ ਆਪਣਾ ਨਾ ਜੀ, ਪੇਟ ਵਾਲੇ ਪਾਸੇ, ਨਾਭ ਵਾਲੇ ਪਾਸੇ ਆਪ ਜੀ ਨੂੰ ਜ਼ੋਰ ਜਦੋਂ ਪੈਣਾ ਸ਼ੁਰੂ ਹੋਵੇਗਾ ਨਾ, ਉਦੋਂ ਸਮਝ ਲਓ ਕਿ ਆਪ ਜੀ ਦੀ ਲਿਵ ਸਿੱਧੀ ਫਿਰ ਲੱਗੂਗੀ, ਕੋਈ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ ਆਪ ਜੀ ਦੇ। ਜਿਹੜਾ ਫਿਰ ਪਹਿਲੇ ਮੂਲ ਮੰਤਰ ਕੀਤਾ ਹੋਊਗਾ, ਗੁਰ ਮੰਤਰ ਕੀਤਾ ਹੋਊਗਾ, ਤੇ ਉਹ ਫਿਰ ਜਦੋਂ ਜਾ ਕੇ ਧੁਨ ਇੱਕ ਹੋ ਗਈ ਨਾ ਜੀ, ਜਦੋਂ ਬ੍ਰਹਮੰਡ ਦੇ ਵਿੱਚ ਅੱਜ ਵੀ ਸਾਇੰਸ ਹੁਣ ਖੋਜ ਕਰਦੀ ਪਈ ਹੈ ਨਾ, ਚਲੋ ਜਿੰਨੀ ਕਿ ਉਹਨਾਂ ਨੇ ਉਹਨਾਂ ਨੂੰ ਸਮੱਤ ਬਖਸ਼ੀ waheguru ji ਨੇ, ਕਿਉਂਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਸਾਇੰਸ ਵੀ ਉਹਦੇ ਹੁਕਮ ਦੇ ਵਿੱਚ ਹੀ ਹੈ ਜੀ ਨਾ। ਜਿੰਨੇ ਕੁ ਵਾਹਿਗੁਰੂ ਨੇ ਸਮਰੱਥਾ ਬਖਸ਼ਣੀ ਆ ਉਹਨਾਂ ਨੂੰ, ਉਨੇ ਕੁ ਹੁਕਮ ਦੇ ਵਿੱਚ ਹੀ ਉਹਨਾਂ ਨੇ ਕਾਰਜ ਕਰਨੇ ਨਾ। ਵੀ ਉਹ ਮਤਲਬ ਕਹਿੰਦੇ ਆ ਕਿ ਧੁਨ ਸੁਣਦੀ ਹੈ ਨਾ ਇੱਕ, ਹੁਣ ਉਹ ਧੁਨ ਕਿਸ ਚੀਜ਼ ਦੀ ਸੁਣਦੀ ਹੈ ਨਾ, ਕਿਉਂਕਿ ਉਹਨਾਂ ਨੇ ਮਸ਼ੀਨਾਂ ਟੈਕਨੋਲੋਜੀ ਨਾਲ ਉਸ ਚੀਜ਼ ਨੂੰ ਮਤਲਬ ਕਿ ਦੱਸਿਆ ਵਾ ਨਾ ਸਮਾਜ ਨੂੰ, ਦੁਨੀਆਦਾਰੀ ਨੂੰ। ਪਰ ਜੋ ਧੁਨ ਗੁਰਬਾਣੀ ਅਗਰ ਅਨੁਸਾਰ ਆਪ ਜੀ ਸਮਝੋਗੇ ਨਾ, ਤਾਂ ਧੁਨ ik onkar ਸਾਹਿਬ ਜੀ ਦੀ, ਕਿਉਂਕਿ ik onkar ਐਦਾਂ ਕਰੋਗੇ ਆਪ ਜੀ ਨੂੰ ਪਤਾ ਲੱਗੇ ਕਿ ਆਪ ਜੀ ਦੇ ਮਤਲਬ ਕਿ ਬਹੁਤ ਚੜ੍ਹਦੀ ਕਲਾ ਵਾਲਾ ਹੈ, ਪਤਾ ਚੱਲ ਜਾਏਗਾ ਕਿ ਆਪ ਜੀ ਦੇ ਆਲ ਦੁਆਲੇ ਸ਼ਕਤੀ, ਮਹਾਂ ਵਿਆਪਕ ਸ਼ਕਤੀ ਆਪ ਜੀ ਦੇ ਆਲ ਦੁਆਲੇ ਹੋ ਰਹੀ ਆ, ਆਪ ਜੀ ਨੂੰ ਪ੍ਰਤੱਖ ਮਹਿਸੂਸ ਹੋਏਗੀ ਗੁਰਮੁਖ ਪਿਆਰਿਓ। ਕੋਈ ਇਸ ਗੱਲ ਦੇ ਵਿੱਚ ਹੁਣ ਐ ਨਾ ਸਮਝ ਲਓ ਕਿ ਐਦਾਂ ਹੀ ਗੱਲ ਕਰੀ ਜਾ ਰਿਹਾ, ਨਹੀਂ ਗੁਰਮੁਖ ਪਿਆਰਿਓ, ਚੜ੍ਹਦੀ ਕਲਾ ਇੰਨੀ ਕੁ ਮਹਾਂ ਸ਼ਕਤੀ ਵਿਆਪਕ ਮਹਿਸੂਸ ਹੋਣੀ ਕਿ ਆਪ ਜੀ ਨੂੰ ਪਤਾ ਲੱਗ ਜਾਊਗਾ ਸੱਚ ਝੂਠ ਕੀ ਹੈਗਾ ਨਾ। ਤੇ ਇੱਕ ਬੇਨਤੀ ਹੋਰ ਆਪ ਜੀ ਦੇ ਚਰਨਾਂ 'ਚ ਰੱਖਣਾ ਚਾਹੁੰਦਾ, ਇਸ ਵੀਡੀਓ ਨੂੰ ਵੱਧੋ ਵੱਧ ਆਪਣੇ ਗੁਰਮੁਖ ਪਿਆਰਿਆਂ ਨਾਲ ਸ਼ੇਅਰ ਕਰੋ, ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ ਜੀ, ਗੁਰਮੁਖ ਪਿਆਰੇ ਵੀਰ ਭਰਾਵਾਂ ਨੂੰ ਬੇਨਤੀ, ਤਾਂ ਜੋ ਆਪ ਜੀ ਕਿਉਂਕਿ ਚੰਗੀ ਚੀਜ਼ਾਂ ਨੂੰ ਜਦੋਂ ਆਪ ਪੋਜ਼ੀਟਿਵ ਚੀਜ਼ਾਂ ਨੂੰ ਐਨਰਜੀ ਦੇ ਵਿੱਚ ਲਓਗੇ ਨਾ, ਤੇ ਤੁਹਾਡੇ ਨਾਲ ਸਾਰਾ ਫਲ ਤੁਹਾਡਾ, ਤੁਹਾਨੂੰ ਜਿਹੜਾ ਸਾਰਾ ਫਲ ਮਿਲਣਾ ਵਾ ਉਹ ਇੰਨਾ ਕੁ ਚੰਗਾ ਮਿਲਣਾ ਵਾ ਕਿ ਆਪ ਸੋਚ ਵੀ ਨਹੀਂ ਸਕਦੇ ਨਾ। ਕਿਉਂਕਿ ਦਾਸ ਨਾਲ ਵੀ ਇੱਦਾਂ ਆਇਆ ਸੀ, ਦਾਸ ਨੇ ਵੀ ਸਟਾਰਟਿੰਗ ਤੇ ਸੰਤ ਮਹਾਂਪੁਰਖਾਂ ਦੀ ਮੈਨੂੰ ਕਿ ਹੱਲੇ ਤੱਕ ਵੀ ਦਾਸ ਦੇਖਦਾ ਵਾ, ਸੰਤ ਮਹਾਂਪੁਰਖਾਂ ਦੀ ਵੀਡੀਓ ਦੇਖਦਾ ਵਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਤਲਬ ਕਿ ਕਹਿ ਦੋ ਵੀ ਉਹਨਾਂ ਦੇ ਗਿਆਨ ਦੇ ਵਿੱਚੋਂ, ਉਹਨਾਂ ਦੇ ਗਿਆਨ ਦੇ ਖਜ਼ਾਨੇ ਵਿੱਚੋਂ ਤਿਨਕਾ ਭਰ ਵੀ ਮਤਲਬ ਕਿ ਦਾਸ ਨੂੰ ਜੇ ਫਲ ਮਿਲਦਾ ਵਾ ਤੇ ਦਾਸ ਪ੍ਰਸੰਨ ਹੋ ਜਾਂਦਾ, ਆਨੰਦ ਹੋ ਜਾਂਦਾ ਵਾ। ਉਹ ਸੁਣਨ ਤੋਂ ਬਾਅਦ ਆਨੰਦਮਈ ਜੀਵਨ ਹੁੰਦਾ ਵਾ ਕਿ ਲੱਗਦਾ ਹਾਂ ਕੁਛ ਜੀਵਨ 'ਚ ਹਾਸਲ ਕਰ ਰਹੇ ਹਾਂ, ਕਿੱਧਰੇ ਸਹੀ ਰਸਤੇ ਜਾ ਰਹੇ ਹਾਂ। ਕਿਉਂਕਿ ਇੱਕ ਗੱਲ ਹੋਰ ਵੀ ਆਪ ਜੀ ਨਾਲ ਸਾਂਝ ਪਾਉਂਦੇ ਨਾਲ ਆਪ ਜੀ ਚਰਨਾਂ ਬੇਨਤੀ ਰੱਖਦੇ, ਜਦੋਂ ਆਪ ਜੀ ਇਸ ਰਾਹ 'ਤੇ ਚੱਲੋਗੇ ਨਾ ਗੁਰਮੁਖ ਪਿਆਰਿਓ, ਕਿਉਂਕਿ ਦਾਸ ਨਾਲ ਚੀਜ਼ ਹੋਈ ਆ, ਆਪ ਜੀ ਨੂੰ ਲੋਕ ਪਾਗਲ ਤੱਕ ਵੀ ਕਹਿਣਗੇ, ਬਹੁਤ ਮਾੜਾ ਚੰਗਾ ਬੋਲ ਬੋਲਣਗੇ ਨਾ, ਵੀ ਮਾੜਾ ਬੋਲ ਨਾ ਬੋਲੀਏ, ਪਰ ਬੋਲਣਗੇ ਆਪ ਜੀ ਨੂੰ ਨਾ, ਕਿਉਂਕਿ ਸਮਾਜ ਹੈ, ਸਮਾਜ ਨੇ ਤੇ ਦੇਖੋ ਜੀ ਸਾਡੇ ਦਸ ਪਾਤਸ਼ਾਹੀਆਂ ਨੂੰ ਵੀ ਨਹੀਂ, ਮਤਲਬ ਕਿ ਉਹਨਾਂ ਨੂੰ ਵੀ ਮਾੜਾ ਚੰਗੇ ਬਹੁਤ ਉਸ ਸਮੇਂ ਵੀ ਬੋਲਦੇ ਸੀ ਹਨਾ, ਮਤਲਬ ਕਿ ਉਹਨਾਂ ਦਾ ਕਾਰਜ ਹੀ ਹੈ, ਕਿਉਂਕਿ waheguru ji ਦੇ ਹੁਕਮ ਦੇ ਅੰਦਰ ਹੀ ਨਾ ਕਿ ਆਪ ਜੀ ਨੇ ਬਿਲਕੁਲ ਨਹੀਂ ਸੋਚਣਾ ਇਸ ਚੀਜ਼ ਨੂੰ, ਆਪ ਜੀ ਨੇ ਬਸ ਰਹਿਣਾ ਵਾ, ਪ੍ਰਸੰਨ ਰਹਿਣਾ ਵਾ, ਆਪ ਜੀ ਨੇ ਆਨੰਦ ਰਹਿਣਾ। ਔਰ ਆਪ ਜੀ ਨੂੰ ਇੱਕ ਗੱਲ ਦੀ ਹੋਰ ਸਾਂਝ ਪਾ ਦਿੰਦੇ ਹਾਂ, ਆਪ ਜੀ ਨੂੰ ਚਰਨਾਂ ਵਿੱਚ ਬੇਨਤੀ ਰੱਖ ਦਿੰਦੇ ਹਾਂ ਗੁਰਮੁਖ ਪਿਆਰਿਓ, ਜਦੋਂ ਆਪ ਜੀ ਦੇ ਨਾਮ ਤੇ ਜ਼ੋਰ ਪਏਗਾ ਨਾ, ਜਦੋਂ ਉਹਦਾ ਅਭਿਆਸ ਕਰਨਾ ਸ਼ੁਰੂ ਕਰੋਗੇ, ਆਪ ਜੀ ਨੂੰ ਥੋੜ੍ਹੇ ਕੁ ਦਿਨਾਂ 'ਚ ਮਹਿਸੂਸ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਗੁਰਮੁਖ ਪਿਆਰਿਓ ਹੱਥੋਂ ਹੱਥ ਆਪ ਜੀ ਨੂੰ ਮਹਿਸੂਸ ਦਸਾਂ ਵੀਹ ਮਿੰਟਾਂ 'ਚ ਹੀ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਪਰ ਚਲੋ ਕਈਆਂ ਨੂੰ ਨਹੀਂ ਪਤਾ ਚੱਲਦਾ, ਧਿਆਨ 'ਚ ਨਹੀਂ ਆਉਂਦਾ ਨਾ, ਇਹ ਚੀਜ਼ਾਂ ਬਾਰੇ ਕਦੇ ਕੀਤੀਆਂ ਨਹੀਂ ਹੁੰਦੀਆਂ, ਤੇ ਉਹਨਾਂ ਨੂੰ ਫਿਰ ਦਿਨਾਂ ਵਿੱਚ ਉਹਨਾਂ ਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਕੋਈ ਗਿਆਰਾਂ ਦਿਨ ਨਹੀਂ, ਕੋਈ ਇੱਕੀ ਦਿਨ ਨਹੀਂ, ਕੋਈ ਚਾਲੀ ਦਿਨ ਨਹੀਂ, ਕੋਈ ਮਹੀਨੇ ਨਹੀਂ, ਕੋਈ ਸਾਲ ਨਹੀਂ ਨਾ, ਥੋੜ੍ਹੇ ਦਿਨਾਂ 'ਚ ਹੀ ਆਪ ਜੀ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਹਾਂ ਕਿ ik onkar ਜਾਪ ਸਾਹਿਬ ਜੀ ਦੇ ਵਿੱਚ ਕਿੰਨੀ ਸ਼ਕਤੀ ਆ, ਕਿੰਨੀ ਮਹਾਂ ਸ਼ਕਤੀ, ਵਿਆਪਕ ਸ਼ਕਤੀ ਆ, ਜਿਹੜੇ ਰਾਮ ਰਾਮ ਦੇ ਵਿੱਚ ਘਟਿਆ ਉਹ ਰਾਮ ਵਿਆਪਕ ਆ ਹਨਾ, ਮਤਲਬ ਕਿ ਉਹ ਅਕਾਲ ਪੁਰਖ ਦੀ ਕਿੰਨੀ ਬੇਅੰਤ ਮਹਾਂਸ਼ਕਤੀ ਹੈ ਨਾ ਵੀ ਆਪ ਜੀ ਉਹਨੂੰ ਮਹਿਸੂਸ ਕਰਨਾ ਸ਼ੁਰੂ ਹੋ ਜਾਏਗਾ। ਆਪ ਜੀ ਦਾ ਨਾ ਐਸੀ ਕਿਰਪਾ ਆਪ ਜੀ ਦੇ ਉੱਤੇ ਬੇਅੰਤ ਹੋਵੇਗੀ। ਤੇ ਤੇ ik onkar ਹੈ ਨਾ, ਤੇ ਇੱਥੋਂ ਲੈ ਕੇ ਨਾਭ ਤੋਂ ਤੇ ਮਸਤਕ ਤੱਕ ਜੋੜ ਹੋਏਗਾ ਤੇ ਬਹੁਤ ਚੀਜ਼ਾਂ ਆਪ ਜੀ ਨੂੰ ਦਰਸ਼ਨ ਹੋਣਗੀਆਂ। ਬਾਈ ਮਹਿਸੂਸ ਹੋਏਗੀ, ਸਰੀਰ ਦੇ ਲੂੰ ਕੰਡੇ ਖੜੇ ਹੋਣਗੇ, ਪੂਰੇ ਸਰੀਰ ਦਾ ਜੋੜ ਦੀ ਊਰਜਾ ਹੋਏਗੀ, ਊਰਜਾ ਘੱਟ ਨਹੀਂ ਹੋਏਗੀ, ਊਰਜਾ ਵਧੇਗੀ ਗੁਰਮੁਖ ਪਿਆਰਿਓ, ਹਨਾ। ਤੇ ਉਸ ਤੋਂ ਬਾਅਦ ਆਪ ਜੀ ਦਾ ਫਿਰ ਛੱਡਣ ਨੂੰ, ਇਸ ਸਮਾਧੀ ਨੂੰ, ਇਸ ਧਿਆਨ ਨੂੰ ਛੱਡਣ ਨੂੰ ਜਿਹੜਾ ਦਿਲ ਨਹੀਂ ਕਰੇਗਾ, ਕਿਉਂਕਿ ਆਪ ਜੀ ਨੂੰ ਲੱਗੇਗਾ ਹਾਂ ਹੁਣ ਮੇਰੀ ਦੁਨੀਆ ਹੀ ਆਈ ਆ, ਹਨਾ। ਤੇ ਉਹ ਫਿਰ ਆਪ ਜੀ ਦਾ ਪੂਰਾ ਜਿਹੜਾ ਕਿ ਸਮਝ ਲਓ ਗੁਰੂ ਪਾਤਸ਼ਾਹ ਜੀ ਨੇ ਆਪ ਜੀ ਨੂੰ ਬਖਸ਼ਿਸ਼ ਕੀਤੀ ਹੈ, ਲਿਵ ਚਰਨਾਂ ਦੇ ਵਿੱਚ ਜੋੜ ਲਈ ਆ। ਬਸ ਫਿਰ ਉਸ ਤੋਂ ਬਾਅਦ ਆਪ ਜੀ ਜਿੰਨੇ ਵੀ ਕਾਰਜ ਆ, ਦੁੱਖ ਤਕਲੀਫਾਂ ਵਾ, ਸਰੀਰ ਦੇ ਰੋਗ ਆ, ਜੋ ਵੀ ਹੈ ਨਾ, ਉਹ ਨਿਰੋਗ ਹੋ ਜਾਣਗੇ। ਘਰ 'ਚ ਬਰਕਤਾਂ, ਖੁਸ਼ਹਾਲ ਜੀਵਨ ਹੋ ਜਾਏਗਾ, ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ, ਹਰ ਚੀਜ਼ ਦੇ ਨਾਲ ਮਤਲਬ ਤੁਹਾਨੂੰ ਪਿਆਰ ਵੀ ਹੋਏਗਾ ਔਰ ਤੁਹਾਨੂੰ ਸੱਚ ਦਿਖੇਗਾ, ਸੱਚ ਬਿਲਕੁਲ ਤੁਹਾਨੂੰ ਪ੍ਰਤੱਖ ਦਿਖੇਗਾ, ਹਨਾ। ਮਤਲਬ ਬਹੁਤ ਮਤਲਬ ਕਿ ਤੁਹਾਨੂੰ ਸਮੇਂ ਬਾਰੇ ਵੀ ਪਤਾ ਚੱਲਣਾ ਸ਼ੁਰੂ ਹੋ ਜਾਏ ਗੁਰਮੁਖ ਪਿਆਰਿਓ, ਬਹੁਤ ਚੀਜ਼ਾਂ ਵਾ ਨਾ। ਤੇ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਆਪ ਜੀ ਦੇ ਚਰਨਾਂ ਵਿੱਚ ਰੱਖੀਆਂ, ਅਨੇਕਾਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਗੁਰਮੁਖ ਪਿਆਰਿਓ, ਹਨਾ। ਕਿਉਂਕਿ ਦੇਖੋ ਜੀ ਇਹ ਚੀਜ਼ਾਂ ਕੋਈ ਸੋਚ ਸਮਝ ਕੇ ਨਹੀਂ ਹੁੰਦੀਆਂ, ਨਾ ਹੀ ਕੋਈ ਮੈਂ ਲਿਖ ਕੇ ਰੱਖਿਆ ਡਾਇਰੀ ਵਿੱਚ ਨਾ ਕਿ ਆਪ ਜੀ ਨੂੰ ਮੈਂ ਪੜ੍ਹ ਕੇ ਸੁਣਾ ਰਿਹਾ ਹਾਂ ਗੁਰਮੁਖ ਪਿਆਰੇ, ਕਿਉਂਕਿ ਅੰਦਰੋਂ ਪ੍ਰਗਟ ਹੁੰਦੀਆਂ ਚੀਜ਼ਾਂ, ਗੁਰੂ ਪਾਤਸ਼ਾਹ ਜੀ ਬੇਅੰਤ ਕਿਰਪਾ ਬਖਸ਼ਦੇ ਤੇ ਫਿਰ ਜਾ ਕੇ ਚੀਜ਼ਾਂ ਮਿਲਦੀਆਂ ਵਾ ਨਾ। ਤੇ ਇਸ ਕਰਕੇ ਕਿਉਂਕਿ ਦਾਸ ਦੇ ਜੀਵਨ 'ਚ ਬਹੁਤ ਜ਼ਿਆਦਾ ਪ੍ਰਭਾਵ ਪਿਆ, ਤੇ ਇਸ ਕਰਕੇ ਹੁਣ ਦੇਖੋ ਜੀ ਆਪਣਾ ਨਵਾਂ ਸਫ਼ਰ ਵੀ ਜਲਦ ਆਪਾਂ ਸ਼ੁਰੂ ਕਰਨ ਵਾਲੇ ਹਾਂ ਨਾ। ਤੇ ਬਾਕੀ ਆਪਾਂ ਪੋਸਟ ਵੀ ਪਾ ਰੱਖੀ ਤਾਂ ਉਹਦੇ ਵਿੱਚ ਕਮੈਂਟ ਕਰਕੇ ਦੱਸਿਓ ਤੇ ਆਪਾਂ ਮਤਲਬ ਕਿ ਕਿਹੜੇ ਨਵੇਂ ਸਫ਼ਰ ਨੂੰ ਆਪਾਂ ਜਾਵਾਂਗੇ, ਜਿੱਥੇ ਕਿ ਆਪ ਜੀ ਨੂੰ ਦਰਸ਼ਨ ਕਰਨ ਤੋਂ ਬਾਅਦ ਆਪ ਜੀ ਦਾ ਜੀਵਨ ਵੀ ਆਨੰਦਮਈ ਹੋਏਗਾ ਤਾਂ ਆਪ ਜੀ ਦੀ ਸੋਚ ਵੀ ਬਦਲੇਗੀ, ਹਨਾ। ਕਿਉਂਕਿ ਦਾਸ ਤੇ ਵੀ ਕਿਰਪਾ ਹੋਈ ਹੈ, ਬਹੁਤ ਬੇਅੰਤ ਸ਼ਕਤੀ ਅਕਾਲ ਪੁਰਖ ਸਾਹਿਬ ਜੀ ਦੀ ਹੋਈ ਆ। ਔਰ ਜਿੰਨੀਆਂ ਮਾੜੀਆਂ ਨੈਗੇਟਿਵ ਚੀਜ਼ਾਂ ਵਾ, ਪੋਜ਼ੀਟਿਵ ਨੈਗੇਟਿਵ ਚੀਜ਼ਾਂ ਵਾ, ਮਾੜੀਆਂ ਰੂਹਾਂ ਵਾ, ਉਹ ਤੁਹਾਡੇ ਤੋਂ ਦੂਰ ਜਾਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਉਹਨਾਂ ਨੂੰ ਫਿਰ ਟਿਕਾਣਾ ਨਹੀਂ ਮਿਲਣਾ, ਉਹਨਾਂ ਨੇ ਆਪਣੇ ਆਪ ਤੁਹਾਡਾ ਘਰ ਵੀ ਛੱਡ ਦੇਣਾ, ਕਿਉਂਕਿ ਤੁਹਾਡੇ ਘਰ 'ਚ ਪ੍ਰੋਪਰ ਜਿਹੜਾ ਇੱਕ ਪਹਿਰਾ ਲੱਗਣਾ ਲੱਗ ਜਾਏਗਾ, ਸ਼ਹੀਦੀ ਪਹਿਰਾ ਜਿਹਨੂੰ ਕਹਿੰਦੇ ਨਾ, ਤੇ ਉਹ ਸ਼ਹੀਦੀ ਪਹਿਰਾ ਤੁਹਾਡੇ ਨਾਲ ਫਿਰ ਅੱਠੇ ਪਹਿਰ ਤੁਹਾਡੇ ਨਾਲ ਹੋਏਗਾ, ਜਿੱਥੇ ਵੀ ਤੁਸੀਂ ਅੰਗ ਸੰਗ ਤੁਹਾਡੇ ਸਾਰੇ ਸ਼ਹੀਦ ਹੋਣਗੇ ਨਾ, ਤੇ ਉਹ ਮਹਾਂਪੁਰਖ ਸੰਤਾਂ ਦਾ ਪਹਿਰਾ ਤੁਹਾਡੇ ਰੂਹਾਂ ਦਾ ਤੁਹਾਡੇ ਨਾਲ ਜੁੜ ਜਾਏਗਾ, ਹਨਾ। ਉਸ ਤੋਂ ਬਾਅਦ ਫਿਰ ਤੁਹਾਨੂੰ ਕੋਈ ਮਾੜੀ ਰੂਹ, ਮਾੜੇ ਚੀਜ਼ਾਂ ਤੁਹਾਡੇ ਨੇੜੇ ਨਹੀਂ ਲੱਗਣਗੇ, ਜਿਹਦੇ ਨਾਲ ਤੁਹਾਡੇ ਹਰ ਇੱਕ ਕਾਰਜ ਚੜ੍ਹਦੀ ਕਲਾ ਵਿੱਚ ਫਤਿਹ ਹੀ ਹੋਏਗਾ, ਚੜ੍ਹਦੀ ਕਲਾ ਵਿੱਚ ਹੋਏਗਾ। ਕੋਈ ਵੀ ਕਿਤੇ ਰੁਕਾਵਟ, ਅੜਚਨਾ, ਵਿਘਨ ਨਹੀਂ ਪੈਣ ਵਾਲਾ। ਕੋਈ ਵੀ ਕਾਰਜ ਕਰ ਲਿਓ, ਜਿਹੜੇ ਵੀ ਕਾਰਜ ਨੂੰ ਹੱਥ ਪਾਓਗੇ ਫਤਿਹ ਹੀ ਹੋਏਗਾ, ਚੜ੍ਹਦੀ ਕਲਾ 'ਚ ਹੋਏਗਾ, ਹਨਾ। ਕਿਉਂਕਿ ਦਾਸ ਨੇ ਤਾਂ ਚਲੋ ਬੇਅੰਤ ਕਿਰਪਾ ਹੋਈ waheguru ji ਦੀ, ਹੈ ਨਾ, ਪ੍ਰਤੱਖ ਸ਼ਕਤੀ ਵੀ ਮਹਾਰਾਜ ਨੇ ਦਿਖਾਈ ਆਪਣੀ, ਹੈ ਨਾ, ਚਲੋ ਹਨਾ। ਤੇ ਹੁਣ ਇਹ ਚੀਜ਼ਾਂ ਚਲੋ ਗੁਪਤ ਹੁੰਦੀਆਂ, ਪਰ ਆਪ ਜੀ ਨਾਲ ਚਲੋ ਪਿਆਰ ਦੀ ਸਾਂਝ ਦੇ ਮਤਲਬ ਤਰੀਕੇ ਨਾਲ ਆਪ ਜੀ ਨਾਲ ਸ਼ੇਅਰ ਕਰੀ ਜਾਂਦੇ ਚੀਜ਼ਾਂ, ਹਨਾ, ਤੇ ਆਪ ਜੀ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ ਤੇ ਆਪ ਜੀ ਨੂੰ ਕੁਝ ਕੁਝ ਸਮੇਂ ਦੇ ਵਿੱਚ ਆਪ ਜੀ ਦਾ ਜੀਵਨ ਜਿਹੜਾ ਕਿ ਬਦਲਣਾ ਸ਼ੁਰੂ ਹੋ ਜਾਏਗਾ, ਹਨਾ। ਆਪ ਜੀ ਦੱਸੋ ਕਿਸ ਮਤਲਬ ਕਿ ਆਪ ਜੀ ਦੀ ਸਮੱਸਿਆ ਹੈਗੀ, ਉਹਦੇ ਉੱਤੇ ਆਪਾਂ ਲੈ ਕੇ ਆਈਏ ਨਾ, ਤੇ ਜਲਦ ਆਪਾਂ ਨਵਾਂ ਸਫ਼ਰ ਵੀ ਆਪਾਂ ਦੱਸਿਆ ਵਾ ਸ਼ੁਰੂ ਕਰਨ ਵਾਲੇ ਆ ਨਾ। ਤੇ ਚੈਨਲ ਨੂੰ ਆਪਣੇ ਨੂੰ ਮਤਲਬ ਵੱਧ ਤੋਂ ਵੱਧ ਜਿਹੜਾ ਕਿ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਆਪ ਜੀ ਨਾਲ ਹੋਰ ਨਵੀਆਂ ਚੀਜ਼ਾਂ ਲਿਆ ਕੇ ਆਪ ਜੀ ਦਾ ਜਿਹੜੇ ਜੀਵਨ ਵਿੱਚ ਬਦਲਾਅ ਹੋ ਸਕਣ, ਕਿਉਂਕਿ ਜੀਵਨ ਬਦਲਣਾ ਬਹੁਤ ਜ਼ਰੂਰੀ ਹੈ ਗੁਰਮੁਖ ਪਿਆਰੇ। ਪਹਿਲੇ ਆਪਾਂ ਬਹੁਤ ਗਲਤੀਆਂ ਕਰਦੇ ਪਏ, ਇੱਕ ਕਲਯੁੱਗ ਚੱਲ ਰਿਹਾ ਵਾ, ਕਲਯੁੱਗ ਆਪਣਾ ਹਾਵੀ ਹੁੰਦਾ ਹੀ ਹੁੰਦਾ ਵਾ ਨਾ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਹੈ, ਪੰਜੇ ਜਿਹੜੇ ਵਿਕਾਰ ਨੇ ਇਹ ਬੰਦੇ ਉੱਤੇ ਹਾਵੀ ਹੋਣੀ ਹੋਣੀ, ਬੰਦਾ ਜਿੰਨਾ ਮਰਜ਼ੀ ਭੱਜ ਲੇ। ਹੁਣ ਜੇ ਭੱਜਦੇ ਭੱਜਦੇ ਵੀ ਉਹਨੇ ਫੜਨਾ ਹੀ ਫੜਨਾ ਵਾ ਨਾ, ਤੇ ਇਸ ਕਰਕੇ ਅੰਦਰ ਬਚਣ ਦਾ ਇੱਕ ਹੀ ਤਰੀਕਾ ਵਾ, ਇਹ ਆਪਣੇ ਆਪ ਦੂਰ ਜਾਣਾ ਸ਼ੁਰੂ ਹੋ ਜਾਵੇ ਜਦੋਂ ਆਪ ਜੀ ਨਾਲ ਨਾਮ ਦਾ ਅਭਿਆਸ ਕਰਨਾ ਸ਼ੁਰੂ ਕਰੋਗੇ ਨਾ। ਇਹ ਮਤਲਬ ਕਿ ਵਿਆਪਕ ਸ਼ਕਤੀ ਆ। ik onkar ik onkar। ਕਈ ਓਮ ਕਹਿ ਦਿੰਦੇ, ਓਮ ਨਹੀਂ ਕਹਿਣਾ। ਦੇਖੋ ਜੀ, ਉਹ ਦੂਜੀ ਮੱਤ ਵਾਲਿਆਂ ਦੀ ਮਤਲਬ ਚਲੋ ਉਹਨਾਂ ਦੇ ਹਿਸਾਬ ਨਾਲ ਉਹ ਸਹੀ ਆ, ਪਰ ਗੁਰਬਾਣੀ ਦੇ ਮੱਤ ਨੂੰ ਅਨੁਸਾਰ ਜਿਹੜਾ ਕਿ ik onkar, ik onkar ਹਨਾ। ਤੇ ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਪੰਜਾਬੀ ਵਿੱਚ, ਇੰਗਲਿਸ਼ ਵਿੱਚ ਕੋਸ਼ਿਸ਼ ਕਰਾਂਗੇ ਵੀ ਲਿਖ ਦਈਏ, ਆਪ ਜੀ ਨੂੰ ਹੋਰ ਚੰਗੀ ਤਰ੍ਹਾਂ ਸਮਝ ਪੈ ਜਾਏ ਨਾ। ਕਈ ਗੁਰਮੁਖ ਪਿਆਰਿਆਂ ਨੂੰ ਨਹੀਂ ਵੀ ਸਮਝ ਪੈਂਦੀ ਹੈ ਨਾ। ਓੰਕਾਰ, ik onkar, ਐਦਾਂ ਕਰਦੇ ਜਾਓ ਤੇ ਗੁਰਮੁਖ ਪਿਆਰੋ ਆਪ ਜੀ ਦਾ ਫਿਰ ਚੜ੍ਹਦੀ ਕਲਾ ਹੋ ਜਾਣਗੀਆਂ। ਹੱਥ ਐਦਾਂ ਕਰ ਸਕਦੇ ਹੋ, ਐਦਾਂ ਕਰ ਸਕਦੇ ਹੋ ਤੇ ਕਈ ਗੁਰਮੁਖ ਪਿਆਰੇ ਐਦਾਂ ਵੀ ਕਰ ਲੈਂਦੇ ਨਾ। ਆਪ ਜੀ ਨੂੰ ਸਾਰੀ ਪ੍ਰਕਿਰਿਆ ਦੱਸ ਰਹੇ ਆ, ਜਿੱਦਾਂ ਜਿੱਦਾਂ ਵਿਧੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਆ, ਉੱਦਾਂ ਉੱਦਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਰੱਖੀ ਜਾ ਰਹੇ ਆ। ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਆਪ ਜੀ ਦੇ ਚਰਨਾਂ ਦੀ ਧੂੜ ਮਿੱਟੀਆਂ, ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀ ਬਖਸ਼ ਦੇਣੀਆਂ ਜੀ ਹਨਾ। ਸਮੱਤ ਸੋਝੀ ਬਖਸ਼ਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ ਜੀ ਹਨਾ। ਤੇ ਸੰਗਤ ਦਾ ਮੇਲ ਜੋਲ ਜ਼ਰੂਰ ਰੱਖੋ ਜੀ, ਗੁਰੂ ਘਰ ਦੇ ਵਿੱਚ ਜ਼ਰੂਰ ਮੱਥਾ ਟੇਕਣ ਜਾਇਆ ਕਰੋ, ਨਾਲੇ ਉੱਥੇ ਸੰਗਤ ਦੇ ਵਿੱਚ ਸੇਵਾ ਕਰਿਆ ਕਰੋ ਹਨਾ। ਗੁਰੂ ਘਰ ਦੇ ਵਿੱਚ ਨਾ ਸੰਗਰਾਂਦ ਦੇ ਵਿੱਚ ਨਾ ਦਿਹਾੜਾ ਜਦੋਂ ਹੁੰਦਾ ਵਾ ਨਾ, ਬਹੁਤ ਜੀਵਨ ਤੁਹਾਡਾ ਫਰਕ ਪਏਗਾ। ਸੇਵਾ ਕਰਨ ਦੇ ਨਾਲ ਵੀ ਬਹੁਤ ਚੜ੍ਹਦੀ ਕਲਾ ਹੋਏਗੀ, ਆਪ ਜੀ ਦਾ ਮਨ ਅੰਦਰੋਂ ਸਾਫ਼ ਹੋਣਾ ਸ਼ੁਰੂ ਹੋ ਜਾਏਗਾ, ਮਨ ਦੀ ਮੈਲ ਖਤਮ ਹੋਣੀ ਸ਼ੁਰੂ ਹੋ ਜਾਏਗੀ, ਸਾਫ਼ ਜਿਹੜਾ ਮਨ ਨਿਰਮਲ ਹੋਣਾ ਸ਼ੁਰੂ ਹੋ ਜਾਏਗਾ ਨਾ। ਇੰਨੀਆਂ ਕੁ ਬੇਨਤੀ ਪ੍ਰਵਾਨ ਕਰਨੀ ਹੈ ਜੀ। ਅਨੇਕਾਂ ਹੋਈਆਂ ਗਲਤੀਆਂ ਭੁੱਲਾਂ ਨੂੰ ਗੁਰੂ ਪਾਤਸ਼ਾਹ ਬਖਸ਼ਣਹਾਰ ਬਖਸ਼ ਦੇਣ, ਅਣਜਾਣ ਬੱਚੇ ਸਮਝ ਕੇ ਤੇ ਆਪ ਵੀ ਚਰਨਾਂ ਵਿੱਚ ਅਣਜਾਣ ਬੱਚਾ ਸਮਝ ਕੇ, ਛੋਟਾ ਵੀਰ ਭਰਾ ਸਮਝ ਕੇ ਨਾ ਬਖਸ਼ ਦੇਣਾ ਜੀ, ਕਿਉਂਕਿ ਇੰਨੇ ਜੋਗੇ ਹੈ ਨਹੀਂ ਜਿੰਨੇ ਜੋਗਾ ਗੁਰੂ ਪਾਤਸ਼ਾਹ ਨੇ ਕਿਰਪਾ ਬਖਸ਼ਿਸ਼ ਵਡਿਆਈ ਬਖਸ਼ੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।